ਤੇ ਤੂੰ ਲੋਕਾਂ ਨੂੰ ਜਾਤ ਭੇਦ ਸਿਖਾਏਂਗਾ? ਮੁਸਲਮਾਨ ਦੇ ਭੇਸ 'ਚ ਹੁਣ ਤੂੰ ਸਿੰਘਾਂ ਦਾ ਚੋਲਾ ਬਣ ਕੇ ਬਹਿ ਗਿਆ ਤੇ ਤੂੰ ਆਪਣੇ ਆਪ ਨੂੰ ਸਿੱਖ ਸਮਝ ਲਿਆ ਕਿ ਤੂੰ ਸਿੱਖ ਹੋ ਗਿਆ। ਜਿਹੜਾ ਖੂਨ ਹੁੰਦਾ ਨਾ, ਉਹ ਉਬਾਲੇ ਤਾਂ ਮਾਰਦਾ, ਚਾਹੇ ਉਹ ਕਿਸੇ ਦਾ ਵੀ ਹੋਵੇ। ਤੂੰ ਨਾ ਸਾਡੇ ਸਿੱਖਾਂ ਦੇ ਚੋਲੇ 'ਚ ਛਿਪਿਆ ਹੋਇਆ ਇੱਕ, ਚਾਹੇ ਤੇਰੇ ਪਿੱਛੇ ਅੱਜ ਕਿੰਨੇ ਵੀ ਸਿੱਖ ਖੜ ਜਾਣ ਜੱਥੇ ਵਾਲੇ, ਉਹ ਸਾਰੇ ਜੱਥੇ ਵਾਲਿਆਂ ਨੂੰ ਮੇਰਾ ਇਹ ਵਾਰਨਿੰਗ ਆ, ਸੁਧਰ ਜਾਓ। ਜਿਹੜੇ ਤੁਸੀਂ ਕਹਿ ਨਾ ਮਰਡਰ ਕਰਨਾ ਸਾਡੇ ਵਾਸਤੇ ਸੌਖਾ, ਸੋਧੇ ਲਾਉਣੇ, ਕੁੜੀਆਂ ਮੁੰਡਿਆਂ ਕਰਨੀਆਂ, ਤੁਸੀਂ ਉਹ ਪੁਰਾਣੇ ਬਾਬੇ ਆਦਮ ਜਮਾਨੇ ਦੇ ਅੱਧ ਤੋਂ ਜ਼ਿਆਦਾ ਜਿਹੜੇ ਚਿੱਟੀਆਂ ਦਾੜ੍ਹੀ ਵਾਲੇ ਨਿਹੰਗ ਆ। ਤੁਸੀਂ ਲੋਕ ਸਕੂਲ ਨਹੀਂ ਗਏ। ਸਭ ਤੋਂ ਪਹਿਲੇ ਤਾਂ ਆਪਣੇ ਐਜੂਕੇਸ਼ਨ ਦੇ ਸਰਟੀਫਿਕੇਟ ਦਿਖਾਓ ਕਿ ਤੁਸੀਂ ਪੜ੍ਹਾਈ ਲਿਖਾਈ ਕਿੰਨੀ ਕੁ ਆ। ਤੁਸੀਂ ਕਿਹੜੇ ਕਿਹੜੇ ਜ਼ਿੰਦਗੀ 'ਚ ਕਾਂਡ ਕੀਤੇ ਆ, ਕੀ ਕੁਛ ਕੀਤਾ, ਆਪਣੇ ਪੀੜ੍ਹੀਆਂ ਦੇ ਥੱਲੇ ਸੋਟਾ ਮਾਰੋ। ਤੇ ਤੁਸੀਂ ਨੌਜਵਾਨ ਤੇ ਨਿਊ ਪੀੜ੍ਹੀ ਨੂੰ ਤੁਸੀਂ ਸਿਖਾਓਗੇ ਜ਼ਿੰਦਗੀ ਕਿਵੇਂ ਜੀਣੀ ਹੈ, ਤੇ ਤੁਸੀਂ ਦੱਸੋਗੇ ਨਵੀਂ ਪੀੜ੍ਹੀ ਨੂੰ ਕਿ ਜ਼ਿੰਦਗੀ ਜੀਣੀ ਕਿਵੇਂ ਆ। ਤੁਹਾਡੀ ਜੋ ਆਪਦੀ ਇੱਕ ਵਿਕਲਾਂਗ।